ਤੇ ਮੈਨੇ ਕੀ ਕਹਿਣਾ ਹੈ ਅਗਰ ਅੱਛੇ ਕਾਮ ਕਰੋਗੇ ਤੋ ਵੈਲਕਮ ਕਰੇਗੇ ਅਗਰ ਝੂਠ ਬੋਲੋਗੇ ਕਫਰ ਤੋ ਲੋਗੇ ਝੂਠੀਆਂ ਗਾਰੰਟੀਆਂ ਦੋਗੇ ਕਾਮ ਕੁਛ ਹੋਗਾ ਨਹੀਂ ਤੋ ਵਿਰੋਧ ਤੋ ਹੋਗੇ ਸਰ ਪੰਜਾਬ ਦੀ ਪੋਲਿਟਿਕਸ ਵਿੱਚ ਇਲੈਕਸ਼ਨਸ ਤੋਂ ਪਹਿਲਾਂ ਇੱਕ ਹੋਰ ਵੀਡੀਓ ਆ ਚੁੱਕੀ ਹੈ ਉਹਦਾ ਕਿਸ ਤਰ੍ਹਾਂ ਦਾ ਸਿਗਨੀਫਿਕੈਂਸ ਦੇਖਦੇ ਵੇਖੋ ਅਨਫੋਰਚੂਨੇਟ ਹੈ ਕਿ ਜਿਹੜੇ ਲੋਕ ਮਾਗਦਰਸ਼ਨ ਦੇਣ ਵਾਲੇ ਨੇ ਜਿਨ੍ਹਾਂ ਨੂੰ ਯੂਥ ਲੁਕ ਅਪ ਕਰਦਾ ਹੈ ਆਈਕਨਸ ਮੰਨਦਾ ਹੈ ਚੀਫ ਮਿਨਿਸਟਰ ਜੋ ਮਿਨਿਸਟਰਸ ਦੇ ਉਹਨਾਂ ਦੇ ਸ਼ਲੀਲ ਵੀਡੀਓਜ਼ ਆਣਾ ਮੇਰਾ ਖਿਆਲ ਉਹਨਾਂ ਮੰਤਰੀਆਂ ਨੂੰ ਖੁਦ ਸ਼ਰਮ ਹੋ ਕੇ ਹੁਣ ਤੱਕ ਹੀ ਸ਼ੁੱਡ ਹੈਵ ਕੁਇਟ ਪਬਲਿਕ ਲਾਈਫ ਹੀ ਕੁਇਟ ਕਰ ਦੇਣੀ ਚਾਹੀਦੀ ਸੀ ਤੇ ਉਸ ਚੀਫ ਮਿਨਿਸਟਰ ਨੂੰ ਜਿਹਦੇ ਮੰਤਰੀਆਂ ਦੇ ਇਹੋ ਜਿਹੇ ਵੀਡੀਓਜ਼ ਆਉਂਦੇ ਨੇ ਹੀ ਸ਼ੁੱਡ ਹੈਵ ਟੇਕਨ ਇਮੀਡੀਏਟ ਐਕਸ਼ਨ ਬਟ ਮੈਂ ਹੁਣ ਵੇਖ ਲਿਆ ਕਿ ਹੁਣ ਭਗਵੰਤ ਮਾਨ ਨੇ ਤੇ ਆਪ ਨੇ ਕਮਾਣੀ ਬਣਾ ਲਿਆ ਕਿ ਕੁਝ ਹੁੰਦਾ ਫਿਰ ਆਪਾਂ ਟਾਈਮ ਕੱਢੀਏ ਦੁਹਰੀ ਵਾਰ ਤੇ ਕਿਸੇ ਨੂੰ ਲੈ ਕੇ ਜੀ ਆ ਚੱਲ ਹੁਣ 6 6 ਕੱਢੇ ਗੜ ਚ ਰੋਡ ਸ਼ੋਅ ਕੱਢਿਆ ਗਿਆ ਗੱਲ ਕੇਜਰੀਵਾਲ ਵੱਲੋਂ ਉੱਥੇ ਮਨੀਸ਼ तिवारी ਵੀ ਨਾਲ ਸੀ ਉਹਨਾਂ ਨੇ ਪੰਨਾ ਵੀ ਤੇ ਮੇਰੀ ਇੱਕ ਗੱਲ ਸੁਣੋ ਆਪਾਂ ਛੱਡੀ ਕੇਜਰੀਵਾਲ ਤੇ ਕੋਈ ਨਵੀਂ ਗੱਲ ਹੈ ਬਾਵਾ ਸਾਹਿਬ ਲਾਸਟ ਪੁਆਇੰਟ ਭਾਈਵਾ ਜੀ ਭਾਈਵਾ ਜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਉਹਨਾਂ ਨੇ ਕਿਹਾ ਕਿ 4 ਤਰੀਕ ਨੂੰ ਰਾਹੁਲ ਜੀ ਜਿਹੜੇ ਨੇ ਉਹ ਵਿਦੇਸ਼ ਯਾਤਰਾ ਚਲੇ ਜਾਊਗੇ ਤੇ ਕੇਜਰੀਵਾਲ ਦੀ ਜੇਲ ਤੇ ਮੋਦੀ ਸਾਹਿਬ ਇਹ ਲੰਮੀ ਯਾਤਰਾ ਤੇ ਗੁਫਾ ਚੱਲੇ ਨੇ ਮੇਰਾ ਖਿਆਲ ਇਹਨਾ ਤੇ ਚੀਫ ਮਿਨਿਸਟਰ ਸਾਹਿਬ ਨੂੰ ਸਾਰੇ ਇਹਨਾਂ ਦੇ ਪ੍ਰੋਗਰਾਮ ਪਤਾ ਹੈ ਕਿ ਮੋਦੀ ਸਾਹਿਬ ਪੱਕੇ ਤੌਰ ਇੱਕ ਗੁਫਾ ਚ ਚੱਲੇ ਨੇ ਕੋਈ ਜੇਲ੍ਹ ਚ ਚੱਲੇ ਆ ਕੋਈ ਵਿਦੇਸ਼ ਚ ਚੱਲੇ ਆ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਕੀ ਇਹ ਉਹਨਾਂ ਦੇ ਇਹ ਉਹਨਾਂ ਦੇ ਉਹ ਪ੍ਰੋਟੋਕਾਲ ਨੂੰ ਵੇਖਦੇ ਨੇ ਸਾਰੇ ਲੀਡਰਾਂ ਨੂੰ ਸੋ ਉਹਨਾਂ ਨੂੰ ਹਮੇਸ਼ਾ ਮੈਚਿਓਰਿਟੀ ਨਾਲ ਗੱਲ ਕਰਨੀ ਚਾਹੀਦੀ ਇਮੈਚੂਰ ਗੱਲਾਂ ਦਾ ਜਿਹੜੀ ਸ਼ੋਭਾ ਦਿੰਦੀ ਵੇਖੋ ਫਸਟ ਟਾਈਮ ਚੀਫ ਮਿਨਿਸਟਰ ਉਹਨਾਂ ਨੂੰ ਮੈਚਿਓਰਿਟੀ ਨਾਲ ਗੱਲ ਕਰਨੀ ਚਾਹੀਦੀ ਹੈ ਆਪੋਜੀਸ਼ਨ ਦੇ ਵੀ ਲੀਡਰਸ ਦਾ ਇੱਜ਼ਤ ਕਰਨਾ ਚਾਹੀਦਾ ਜੇ ਤੁਸੀਂ ਆਪਣੀ ਲੀਡਰਸ਼ਿਪ ਦੀ ਇੱਜ਼ਤ ਚਾਹੁੰਦੇ ਹੋ ਤੇ ਦੂਸਿਆਂ ਦੀ ਵੀ ਇੱਜ਼ਤ ਕਰਨਾ ਚਾਹੀਦਾ ਚੌਥੀ ਤਰੀਕਾ ਰਿਜ਼ਲਟ ਕੀ ਹੋਏਗਾ ਜਿਆਦਾ ਸਾਹਿਬ ਭਾਜਪਾ ਕਹਿ ਰਹੀ ਹੈ ਕਿ ਸਰ ਚੌਥੀ ਤਰੀਕਾ ਰਿਜ਼ਲਟ ਕੀ ਹੋਏਗਾ ਕਾਂਗਰਸ ਜਿੱਤ ਨਹੀਂ ਸਾਰੇ ਹਿੰਦੁਸਤਾਨ ਦੀ ਭਾਜਪਾ ਕਹਿ ਰਹੀ ਹੈ ਕਿ 1 ਜੂਨ ਨੂੰ ਜੋ ਪੰਜਾਬ ਦੇ ਵਿੱਚ ਹੋਇਆ ਉਸ ਨੂੰ ਲੈ ਕੇ ਪੰਜਾਬ ਦੇ ਲੋਕ ਸੋਚਣਗੇ ਕਿ ਇਹ ਵੋਟ ਵੀ ਜਿਹੜਾ ਹੈ ਉਹ ਸੋਸਮਾਜਿਕ ਪਹੁੰਚੇ ਬੀਜਪੀ ਨੂੰ ਤਾਂ ਪਤਾ ਹੀ ਹੈ ਕਿ 1 ਜੂਨ ਨੂੰ ਹੋਣਾ ਕੀ ਇਹਨਾਂ ਨੂੰ ਉਹਨਾਂ ਨੂੰ ਤੇ ਇਹ ਵੀ ਪਤਾ ਹੈ 4 ਜੂਨ ਨੂੰ ਕੀ ਹੋਣਾ ਤਾਂ ਹੀ ਤੇ ਯਾਤਰਾ ਤੇ ਗੁਫਾਵੇ ਚੱਲੇ ਨੇ ਮੋਦੀ ਸਾਹਿਬ ਉਹਨਾਂ ਨੂੰ ਪਤਾ ਹੀ ਹੈ ਨਾ ਸੋ ਇਹਦੇ ਤੋਂ ਸਾਫ ਸੰਕੇਤ ਨੇ ਗੇਮ ਇਜ਼ ਓਵਰ ਫॉर ਬੀਜਪੀ